ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ। ਅੱਜ ਅਸੀਂ ਸਰਦਾਰ ਗੁਰਚੰਦ ਸਿੰਘ ਇਹਨਾਂ ਦੇ ਖੇਤ ਵਿੱਚ ਖੜੇ ਹਾਂ ਤੇ ਇੱਥੇ ਖਾਸ ਤੌਰ ਤੇ ਸਾਡੀ ਜਿਹੜੀ ਮੁਹਿੰਮ ਚੱਲ ਰਹੀ ਹੈ ਸਾਉਣੀ ਦੇ ਵਿੱਚ ਮੱਕੀ ਦੀ ਕਾਸ਼ਤ, ਝੋਨੇ ਦੀ ਬਜਾਏ ਸਾਉਣੀ ਦੀ ਮੱਕੀ ਬੀਜਣ ਲਈ ਕਿਸਾਨਾਂ ਨੂੰ ਜੋ ਅਸੀਂ ਪ੍ਰੇਰਿਤ ਕਰ ਰਹੇ ਹਾਂ, ਉਹਦੀ ਲੜੀ ਦੇ ਵਿੱਚ ਅੱਜ ਅਸੀਂ ਇਹਨਾਂ ਦੇ ਖੇਤ ਵਿੱਚ ਆਏ ਹਾਂ। ਇੱਥੇ ਇਹ ਢਾਈ ਕਿੱਲੇ ਮੱਕੀ ਹੈ ਜਿਹੜੀ ਇਹਨਾਂ ਨੇ ਅੱਜ ਬੀਜੀ ਹੈ ਤੇ ਜਿਸ ਤਰ੍ਹਾਂ ਯੂਨੀਵਰਸਿਟੀ ਦੀਆਂ ਸਿਫਾਰਸ਼ਾਂ ਅਨੁਸਾਰ ਬਿਜਾਈ ਦਾ ਢੰਗ, ਖਾਦ ਪਾਉਣੀ, ਸਾਰਾ ਕੁਝ ਅਪਣਾਇਆ ਗਿਆ ਤੇ ਇਹਨਾਂ ਕਿਸਾਨ ਵੀਰਾਂ ਨੂੰ ਅਸੀਂ ਸਮੇਂ-ਸਮੇਂ ਤੇ ਅੱਗੇ ਇਹਦੇ ਬਾਰੇ ਚ ਕੋਈ ਜੋ ਜੋ ਵੀ ਸਾਂਭ ਸੰਭਾਲ, ਕੋਈ ਰਾਏ ਮਸ਼ਵਰਾ ਦੇਣਾ, ਅਸੀਂ ਵਿਭਾਗ ਵੱਲੋਂ ਇਹਨਾਂ ਕੋਲੇ ਆਉਂਦੇ ਜਾਂਦੇ ਰਵਾਂਗੇ, ਇਹਨਾਂ ਨੂੰ ਗਾਈਡ ਕਰਦੇ ਰਵਾਂਗੇ ਤਾਂ ਕਿ ਇਹਦੇ ਤੋਂ ਅਸੀਂ ਪੂਰਾ ਝਾੜ ਲੈ ਸਕੀਏ। ਵਿਭਾਗ ਵੱਲੋਂ ਤਕਰੀਬਨ ਬਿਆਲੀ ਦੇ ਕਰੀਬ ਕਿਸਮਾਂ ਹੈਗੀਆਂ ਜਿਹੜੀਆਂ ਵੱਖ-ਵੱਖ ਕੰਪਨੀਆਂ ਦੇ ਵਿੱਚ ਹੈ, ਜਿਨ੍ਹਾਂ ਨੇ ਯੂਨੀਵਰਸਿਟੀ ਤੋਂ ਦੋ ਸਾਲ ਦੇ ਟ੍ਰਾਇਲ, ਤਿੰਨ ਸਾਲ ਦੇ ਟ੍ਰਾਇਲ ਤੇ ਕੁਝ ਕੁ ਯੂਨੀਵਰਸਿਟੀ ਨੇ ਸਿੱਧੀ ਸਿਫਾਰਿਸ਼ ਕੀਤੀ ਹੋਈ ਹੈ। ਉਹਦੇ ਵਿੱਚ ਤਕਰੀਬਨ ਜਿਹੜੀਆਂ ਹਾਈਬ੍ਰਿਡ ਕਿਸਮਾਂ ਪ੍ਰਚਲਿਤ ਕੰਪਨੀਆਂ ਦੀਆਂ, ਉਹ ਸਾਰੀਆਂ ਹੀ ਟ੍ਰਾਇਲ ਹੋਏ ਵੇ ਉਹਨਾਂ ਦੇ, ਔਰ ਉਹਨਾਂ ਦਾ ਤਕਰੀਬਨ ਜੋ ਔਸਤ ਝਾੜ ਹੈ ਉਹ ਚੌਵੀ ਪੱਚੀ ਕੁਇੰਟਲ ਦੀ ਰੇਂਜ ਦੇ ਵਿੱਚ ਇਹਨਾਂ ਦਾ ਝਾੜ ਜਿਹੜਾ ਇਹ ਉਹ ਖੋਜ ਤਜਰਬਿਆਂ ਦੇ ਵਿੱਚ ਆਇਆ ਹੋਇਆ ਹੈ। ਪਾਣੀ ਦੀ ਖਪਤ ਜੇ ਅਸੀਂ ਮੌਸਮ ਦੇ ਲਿਹਾਜ਼ ਨਾਲ ਦੇਖੀਏ ਵੀ ਜੋ ਜੇ ਅਸੀਂ ਅੱਜ ਵੀਹ ਜੂਨ ਨੂੰ ਬੀਜ ਰਹੇ ਹਾਂ, ਵੀਹ ਜੂਨ ਤੋਂ ਬਾਅਦ ਕਿਸੇ ਵੇਲੇ ਵੀ ਬਰਸਾਤਾਂ ਦਾ ਮੌਸਮ ਆ ਜਾਂਦਾ ਹੈ। ਬਰਸਾਤਾਂ ਦੇ ਲਿਹਾਜ਼ ਨਾਲ ਔਰ ਦੂਸਰਾ ਇਹ ਤਕਰੀਬਨ ਪਚਾਨਵੇਂ ਤੋਂ ਲੈ ਕੇ ਸੌ ਕੁ ਦਿਨ ਦੀ ਫਸਲ ਹੈ, ਤਾਂ ਇੰਨੇ ਸਮੇਂ ਦੇ ਵਿੱਚ ਇਹ ਚਾਰ ਤੋਂ ਪੰਜ ਪਾਣੀ ਹੈ ਜਿਹੜੇ ਇਹਨੂੰ ਔਸਤ ਲੋੜ ਪੈਂਦੀ ਹੈ। ਤੇ ਜਿਸ ਤਰ੍ਹਾਂ ਅਸੀਂ ਅਸੀਂ ਇਹ ਖਾਲੀਆਂ ਰਾਹੀਂ ਬਿਜਾਈ ਕਰਦੇ ਹਾਂ ਜਾਂ ਹੋ ਇਸ ਤਰ੍ਹਾਂ ਪਾਣੀ ਦੀ ਮਾਤਰਾ ਹਰ ਸਿੰਚਾਈ ਤੇ ਘੱਟ ਲੱਗਦੀ ਹੈ ਤੇ ਇੱਕ ਅੱਧਾ ਪਾਣੀ ਜੇ ਵੱਧ ਵੀ ਲੱਗਦਾ ਤਾਂ ਉਹ ਜਿਸ ਜਿਹੜੀ ਪਾਣੀ ਦੀ ਮਾਤਰਾ ਜਿਹੜੀ ਹੈ ਉਹ ਇਹਦੇ ਨਾਲ ਤੀਸਰਾ ਹਿੱਸਾ ਹੀ ਮਤਲਬ ਕਿੱਲੇ ਦਾ ਉਹਨਾਂ ਕੁ ਪਾਣੀ ਲੱਗਦਾ ਹੁੰਦਾ। ਤੇ ਅੱਗੇ ਜਦੋਂ ਵਰਖਾ ਸ਼ੁਰੂ ਹੋ ਜਾਂਦੀ ਹੈ ਤਾਂ ਉਦੋਂ ਸਾਉਣੀ ਦੇ ਲਿਹਾਜ਼ ਨਾਲ ਫਿਰ ਪਾਣੀ ਦੀ ਜਿਹੜੀ ਉਦੋਂ ਖਪਤ ਹੈ, ਖਾਸ ਤੌਰ ਤੇ ਸਾਨੂੰ ਜਦੋਂ ਇਹ ਛੱਲੀ ਇਹ ਚੱਕਦੀ ਹੈ, ਉਸ ਤੋਂ ਬਾਅਦ ਪਰ ਪਰਾਗਣ ਹੁੰਦਾ ਹੈ, ਇਹ ਇਹਦੇ ਸਹੀ ਸਮੇਂ ਹੁੰਦੇ ਆ ਵੀ ਜਦੋਂ ਲਾਜ਼ਮੀ ਤੌਰ ਤੇ ਇਹਨੂੰ ਪਾਣੀ ਦਾ ਪ੍ਰਬੰਧ ਹੋਣਾ ਚਾਹੀਦਾ ਹੈ। ਹਾਂਜੀ, ਜੋ ਤੁਸੀਂ ਪੈਸਟੀਸਾਈਡ ਦੀ ਗੱਲ ਕਰ ਰਹੇ ਆ ਨਾ, ਸਾਉਣੀ ਦੀ ਫਸਲ ਕੋਈ ਵੀ ਹੈ, ਸਾਉਣੀ ਰੁੱਤ ਇੱਕ ਇਹੋ ਜਿਹੀ ਹੈ ਵੀ ਹਰ ਜਗ੍ਹਾ ਤੇ ਕੀੜੇ ਮਕੌੜੇ ਆ ਜਿਹੜੇ ਉਹਨਾਂ ਦਾ ਵਾਧਾ ਹੁੰਦਾ ਹੈ। ਤੇ ਇਹਦੇ ਵਿੱਚ ਵੀ ਮੱਕੀ ਦੇ ਵਿੱਚ ਮੱਕੀ ਨਾਲ ਸੰਬੰਧਿਤ ਹੀ ਦੋ ਕੀੜੇ ਆ ਜਿਹੜੇ ਜ਼ਿਆਦਾ ਆਉਂਦੇ ਆ। ਇੱਕ ਤਾਂ ਇਹਦੇ ਤਣੇ ਦੀ ਸੁੰਡੀ ਹੁੰਦੀ ਹੈ, ਦੂਸਰੀ ਇਹਦਾ ਇੱਕ ਕੀੜਾ ਹੈਗਾ ਜਿਹੜਾ ਆਮ ਤੌਰ ਤੇ ਗੋਭ ਦੇ ਪੱਤਿਆਂ ਨੂੰ ਖਾ ਰਿਹਾ ਹੁੰਦਾ ਹੈ, ਫਾਲ ਆਰਮੀ ਵਰਮ ਉਹਨੂੰ ਕਹਿੰਦੇ ਆ। ਤਾਂ ਉਹਦੇ ਵਿੱਚ ਦੋ ਸਪਰੇਆਂ ਜਾਂ ਤਿੰਨ ਸਪਰੇਆਂ ਦੀ ਲੋੜ ਪੈ ਜਾਂਦੀ ਹੈ।
ਉਹ ਬੜੀਆਂ ਕਾਮਯਾਬ ਦਵਾਈਆਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਨੇ ਸਿਫਾਰਿਸ਼ ਕੀਤੀ ਵੀ ਹੈ, ਬੇਸ਼ੱਕ ਡੈਲੀਗੇਟ ਹੈ, ਬੇਸ਼ੱਕ ਕੋਰਾਜਨ ਹੈ ਜਾਂ ਤੀਸਰੀ ਜਿਹੜੀ ਹੈ ਇਹ ਐਮ ਐਮ ਐਕਸ ਬੈਂਜੋਏਟ। ਇਹ ਦਵਾਈਆਂ ਜਿਹੜੀਆਂ ਇਹਨਾਂ ਨੂੰ ਅਸੀਂ ਤਕਰੀਬਨ ਜਦੋਂ ਵੀਹ ਕੁ ਦਿਨਾਂ ਦੀ ਫਸਲ ਹੋ ਜਾਂਦੀ ਹੈ ਉਦੋਂ ਤੋਂ ਅਸੀਂ ਧਿਆਨ ਰੱਖਣਾ ਹੁੰਦਾ ਹੈ ਵੀ ਜੇ ਕਿਸੇ ਵੇਲੇ ਵੀ ਸਾਨੂੰ ਕੋਈ ਕੀੜੇ ਦਾ ਅਟੈਕ ਮਿਲਦਾ ਹੈ ਤਾਂ ਅਸੀਂ ਉਹਨੂੰ ਅੱਧਾ ਮਿਲੀਲੀਟਰ ਇੱਕ ਲੀਟਰ ਪਾਣੀ ਦੇ ਵਿੱਚ ਔਸਤ ਜਿੰਨਾ ਵੀ ਪਾਣੀ ਲੱਗਦਾ ਹੈ ਉਸ ਹਿਸਾਬ ਨਾਲ ਅਸੀਂ ਸਪਰੇਅ ਕਰਨੀ ਹੁੰਦੀ ਹੈ। ਜਦੋਂ ਫਸਲ ਵੱਡੀ ਹੋ ਜਾਂਦੀ ਹੈ, ਪਾਣੀ ਦੀ ਮਾਤਰਾ ਵੱਧ ਜਾਂਦੀ ਹੈ, ਪਰ ਦਵਾਈ ਦਾ ਮਕਦਾਰ ਹੈ ਜਿਹੜਾ ਅਸੀਂ ਉਸੇ ਹਿਸਾਬ ਨਾਲ ਹੀ ਵਰਤਣਾ ਹੁੰਦਾ ਹੈ। ਤਾਂ ਇਸ ਕਰਕੇ ਇਹਦੇ ਨਾਲ ਅਸੀਂ ਜਿਹੜੀ ਧਿਆਨ ਰੱਖਣ ਵਾਲੀ ਗੱਲ ਹੈ ਵੀ ਜਿਹੜੀ ਤਣੇ ਦੀ ਸੁੰਡੀ ਹੈ ਇਹਦੇ ਨਾਲ ਤਾਂ ਪੂਰੇ ਦਾ ਪੂਰਾ ਬੂਟਾ ਮਰ ਸਕਦਾ ਹੈ, ਪਰ ਜਿਹੜੀ ਫਾਲ ਆਰਮੀ ਵਰਮ ਹੈ ਇਹਦੇ ਵਿੱਚ ਜਦੋਂ ਗੋਭ ਦੇ ਵਿੱਚ ਪੱਤਿਆਂ ਦੇ ਵਿੱਚ ਉਹ ਮੋਰੀਆਂ ਕਰਕੇ ਖਾ ਰਹੀ ਹੁੰਦੀ ਹੈ, ਜਦੋਂ ਅਸੀਂ ਉਹਨੂੰ ਕੰਟਰੋਲ ਕਰ ਲਈਏ ਉਸ ਤੋਂ ਬਾਅਦ ਉਹਦੀ ਗੋਭ ਹੈ ਜਿਹੜੀ ਬਿਲਕੁਲ ਨਾਰਮਲ ਚੱਲ ਪੈਂਦੀ ਹੈ ਤੇ ਅੱਗੇ ਜਾ ਕੇ ਉਹਦਾ ਪੌਦੇ ਦਾ ਵਾਧਾ ਵਿਕਾਸ ਹੈ ਜਿਹੜਾ ਠੀਕ ਹੁੰਦਾ ਹੈ। ਇਸ ਕਰਕੇ ਜਿਵੇਂ ਕਿਸਾਨ ਵੀਰ ਪਿਛਲੇ ਪੰਜ ਸੱਤ ਸਾਲਾਂ ਤੋਂ ਪਾਊਡਰ ਜਾਂ ਸਾਈਲੇਜ ਦੀ ਬੀਜ ਰਹੇ ਹੈ ਤੇ ਇਸ ਵਿਧੀ ਰਾਹੀਂ ਇਸ ਕੀੜੇ ਨੂੰ ਵੀ ਕੰਟਰੋਲ ਕਰ ਰਹੇ ਹੈ। ਪਿਛਲੇ ਸਾਲਾਂ ਦੇ ਵਿੱਚ ਤਾਂ ਸਾਉਣੀ ਦੀ ਫਸਲ 'ਚ ਜੇ ਅਸੀਂ ਕਹੀਏ ਵੀ ਮੱਕੀ ਦੀ ਬਿਜਾਈ ਹੈ ਜਿਹੜੀ ਉਹ ਸਾਰੀ ਤਕਰੀਬਨ ਤਿੰਨ ਸੌ ਏਕੜ ਜ਼ਿਲ੍ਹੇ ਦੇ ਵਿੱਚ ਅਸੀਂ ਦੇਖਦੇ ਸੀ ਵੀ ਬੀਜੀ ਜਾਂਦੀ ਸੀ, ਜਿਹੜੀ ਖਾਸ ਤੌਰ ਤੇ ਕੋਈ ਡੇਅਰੀ ਫਾਰਮ ਵਾਲੇ ਹੈ ਉਹੀ ਆਪਦੀ ਮਤਲਬ ਲੋੜ ਅਨੁਸਾਰ ਬੀਜਦੇ ਸੀ। ਪਰ ਇਸ ਸਾਲ ਸਾਨੂੰ ਪੰਜਾਬ ਸਰਕਾਰ ਵੱਲੋਂ ਪਾਇਲਟ ਪ੍ਰੋਜੈਕਟ ਤਹਿਤ ਪੰਦਰਾਂ ਸੌ ਹੈਕਟੇਅਰ ਯਾਨੀ ਸਾਢੇ ਸੈਂਤੀ ਸੌ ਏਕੜ ਦੇ ਵਿੱਚ ਜ਼ਿਲ੍ਹੇ ਵਿੱਚ ਅਸੀਂ ਮੱਕੀ ਝੋਨੇ ਦੀ ਥਾਂ ਤੇ ਮੱਕੀ ਬਿਜਾਉਣੀ ਆ ਸਾਉਣੀ ਦੀ। ਉਹਨੂੰ ਅਸੀਂ ਸੱਤ ਹਜ਼ਾਰ ਰੁਪਇਆ ਏਕੜ ਦਾ ਜਾਂ ਸਾਢੇ ਸਤਾਰਾਂ ਹਜ਼ਾਰ ਰੁਪਇਆ ਪ੍ਰਤੀ ਹੈਕਟੇਅਰ ਢਾਈ ਏਕੜ ਉਹ ਸਰਕਾਰ ਵੱਲੋਂ ਮਦਦ ਕੀਤੀ ਜਾਣੀ ਹੈ। ਬਾਕੀ ਕਿਸੇ ਤਰ੍ਹਾਂ ਦੀ ਵੀ ਕਿਸਾਨ ਨੂੰ ਸਹਾਇਤਾ ਦੀ ਲੋੜ ਹੋਵੇ, ਉਹਨੂੰ ਕੋਈ ਬੀਜ ਸੰਬੰਧੀ, ਖਾਦ ਸੰਬੰਧੀ, ਉਹ ਅਸੀਂ ਹਰ ਵੇਲੇ ਨਾਲ ਹੈ। ਤੇ ਤਕਰੀਬਨ ਪਚਾਨਵੇਂ ਤੋਂ ਲੈ ਕੇ ਸੌ ਕੁ ਦਿਨ ਦੇ ਕਰੀਬ ਦੀ ਇਹ ਫਸਲ ਹੈ ਜਿਹੜੀ, ਉਹਦੇ ਮੁਤਾਬਕ ਜੇ ਅਸੀਂ ਦੇਖਦੇ ਹਾਂ ਤਾਂ ਅੱਜ ਦੀ ਬੀਜੀ ਹੋਈ ਇਹ ਅਖੀਰ ਸਤੰਬਰ ਦੇ ਵਿੱਚ ਇਹ ਪੱਕ ਕੇ ਇਹ ਖੇਤ ਵਿਹਲਾ ਹੋ ਸਕਦਾ ਹੈ। ਤਾਂ ਜਿਹਨੂੰ ਅਗਲੀ ਅਗੇਤੀ ਕੋਈ ਬਿਜਾਈ ਲਈ ਕਿਸੇ ਵੀ ਫਸਲ ਸਬਜ਼ੀਆਂ ਲਈ ਕਿਸਾਨ ਵੀਰ ਵਰਤਣਾ ਚਾਹੁੰਦੇ ਆ ਉਹ ਵਰਤ ਸਕਦੇ ਆ। ਤੇ ਇਸ ਤੋਂ ਬਿਨਾਂ ਵੀ ਕੁਝ ਕਿਸਾਨ ਵੀਰ ਆ ਜਿਹੜਾ ਇਹਦੇ ਹੋਰ ਵੀ ਜਿਸ ਸਟੇਜ ਤੇ ਵੀ ਇਹਨੂੰ ਅਸੀਂ ਸਾਉਣੀ ਦੇ ਵਿੱਚ ਮੱਕੀ ਨੂੰ ਅਸੀਂ ਜੇ ਬੀਜਿਆ ਹੋਇਆ ਤਾਂ ਭਾਵੇਂ ਉਹਨੂੰ ਕੋਈ ਉਹਨੂੰ ਸਾਈਲੇਜ ਵਾਸਤੇ ਵੀ ਜੇ ਥੋੜਾ ਜਿਹਾ ਪੱਕਣ ਤੋਂ ਪਹਿਲਾਂ ਵਰਤਦਾ ਤਾਂ ਉਦੋਂ ਵੀ ਚੰਗਾ ਮੁੱਲ ਕੀਮਤ ਉਹਦੀ ਮਿਲ ਸਕਦੀ ਹੈ। ਸਾਡਾ ਮਕਸਦ ਤਾਂ ਝੋਨੇ ਦੀ ਜਗ੍ਹਾ ਤੇ ਸਾਉਣੀ ਦੀ ਮੱਕੀ ਦੀ ਜਿਹੜੀ ਹੈ ਕਾਸ਼ਤ ਹੈ ਇਹ ਇਹਨੂੰ ਪ੍ਰਚਲਿਤ ਕਰਨਾ ਹੈ, ਤਾਂ ਕਿ ਅਸੀਂ ਪਾਣੀ ਹੈ ਜਿਹੜੇ ਝੋਨੇ ਦੇ ਵਿੱਚ ਪੱਚੀ ਤੋਂ ਅਠਾਈ ਪਾਣੀ ਲੱਗਦੇ ਆ ਉਹਦੀ ਬਜਾਏ ਪਾਣੀ ਜਿਹੜੇ ਇਹਦੇ ਚ ਚਾਰ ਜਾਂ ਪੰਜ ਪਾਣੀਆਂ ਨਾਲ ਅਸੀਂ ਫਸਲ ਪੈਦਾ ਕਰ ਸਕੀਏ। ਦੂਸਰਾ ਜਿਹੜਾ ਵੀ ਕਈ ਥਾਵਾਂ ਤੇ ਪਾਣੀ ਦੀ ਘਾਟ ਹੈ, ਕਈ ਕਿਸਾਨ ਵੀਰ ਹੈ ਜਿਹੜੇ ਵੀ ਉਹ ਝੋਨੇ ਦਾ ਝਾੜ ਹੈ, ਥੋੜੇ ਖੇਤ ਵੀ ਓਨੇ ਭਾਰੇ ਨਹੀਂ ਹੈ, ਝਾੜ ਝੋਨੇ ਦਾ ਓਨਾ ਚੰਗਾ ਨਹੀਂ ਆਉਂਦਾ, ਤਾਂ ਉਹਦੇ ਮੁਕਾਬਲੇ 'ਚ ਇਹ ਫਸਲ ਹੈ ਜਿਹੜੀ ਜ਼ਿਆਦਾ ਲਾਹੇਵੰਦ ਹੈ। ਔਰ ਨਾਲੋਂ ਨਾਲ ਸਰਕਾਰੀ ਸਹਾਇਤਾ ਜੇ ਅਸੀਂ ਨਾਲ ਜੋੜਦੇ ਹਾਂ ਤੇ ਝੋਨੇ ਨਾਲੋਂ ਜਿਹੜਾ ਔਸਤ ਨਾਲੋਂ ਘੱਟ ਝੋਨਾ ਨਿਕਲ ਰਿਹਾ ਹੁੰਦਾ, ਉਹਦੇ ਨਾਲੋਂ ਇਹ ਚੰਗੀ ਨਿਕਲਣ ਦੀ ਸੰਭਾਵਨਾ।